Bikram Singh Majithia ਦੀ ਗੱਲ ਸਰ ਇਹਨਾਂ ਨੇ ਕੀਤੀ ਸੀ, ਮੈਂ ਉਹ ਦੱਸਣਾ ਚਾਹਨਾ। ਕਾਂਗਰਸ ਦੀ ਸਰਕਾਰ ਦੇ ਵਿੱਚ ਅਕਤੂਬਰ ਨਵੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਐਨਡੀਪੀਐਸ ਐਕਟ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਤੇ ਕੇਸ ਰਜਿਸਟਰ ਕੀਤਾ ਗਿਆ ਸੀ। ਅੰਡਰਗਰਾਉਂਡ ਹੋ ਗਿਆ। ਪਹਿਲੇ ਹਾਈ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ। ਚੰਦ ਦਿਨਾਂ ਬਾਅਦ ਗਵਰਨਮੈਂਟ ਨੇ ਜਦੋਂ ਉਸ ਉਹਦੀ ਬੇਲ ਨੂੰ ਚੈਲੰਜ ਕੀਤਾ, ਬੇਲ ਖਾਰਜ ਹੋ ਗਈ। ਚੰਦ ਦਿਨਾਂ ਬਾਅਦ ਹੀ ਉਹ ਸੁਪਰੀਮ ਕੋਰਟ ਚਲਾ ਗਿਆ। ਆਨਰੇਬਲ ਸੁਪਰੀਮ ਕੋਰਟ ਨੇ, ਇਲੈਕਸ਼ਨਾਂ ਦਾ ਦੌਰ ਸ਼ੁਰੂ ਹੋਣ ਵਾਲਾ ਸੀ, ਉਹਨਾਂ ਨੇ ਅਲਾਉ ਕਰ ਦਿੱਤਾ ਕਿ ਇਲੈਕਸ਼ਨ ਲੜਨ ਦੀ ਇਜਾਜ਼ਤ ਇਹਨੂੰ ਦਿੱਤੀ ਜਾਂਦੀ ਹੈ।
ਠੀਕ,
ਇਲੈਕਸ਼ਨ ਖਤਮ ਹੁੰਦੇ ਹੀ ਅਗਲੇ ਦਿਨ ਉਹਨੂੰ ਪੇਸ਼ ਹੋਣਾ ਪਏਗਾ। ਉਹ ਪੇਸ਼ ਹੁੰਦਾ।
ਤੁਹਾਡਾ ਸਮਾਂ ਹੋ ਗਿਆ ਜੀ।
ਨਹੀਂ ਸਰ, ਅਜੇ ਤੇ ਕੰਮ ਹੀ ਸ਼ੁਰੂ ਹੋਇਆ।
ਨਹੀਂ, ਕੰਮ ਦੇ ਗੱਲ ਟਾਈਮ ਨਾਲ ਹੋਣੀ ਹੈ ਜੀ।
ਮੈਨੂੰ ਟਾਈਮ ਤਾਂ ਥੋੜਾ ਦੇ ਦਿਓ ਸਰ, ਦੋ ਚਾਰ ਮੈਂ ਦੋ ਚਾਰ ਮਿੰਟ ਮੈਨੂੰ ਬਾਈਟ ਦੇ।
ਨਹੀਂ ਨਹੀਂ, ਤੁਸੀਂ ਹੁਣ ਇਹ ਨਹੀਂ, ਵਾਈਂਡ ਅਪ ਕਰੋ, ਵਾਈਂਡ ਅਪ।
ਹਾਂ, ਉਹਦੇ ਵਿੱਚ ਸਰ ਇਸ ਤਰ੍ਹਾਂ ਸੀ, ਚਾਰ ਪੰਜ ਮਹੀਨੇ ਉਹ ਜੇਲ੍ਹ ਚ ਰਿਹਾ। ਤੁਹਾਡੀ ਸਰਕਾਰ ਆ ਗਈ, ਸਰਕਾਰ ਨੇ ਇੱਕ ਵਾਰ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਉਹਦਾ ਕੋਈ ਰਿਮਾਂਡ ਲਿਆ ਜਾਏ, ਬਾਹਰ ਲਿਆਂਦਾ ਜਾਏ, ਉਹਨੂੰ ਕੋਈ ਗੱਲਬਾਤ ਪੁੱਛੀ ਜਾਏ। ਫੇਰ ਉਹਨੇ ਬੇਲ ਅਪਲਾਈ ਕੀਤੀ, ਆਨਰੇਬਲ ਹਾਈ ਕੋਰਟ ਨੇ ਉਹਨੂੰ ਬੇਲ ਕਰ ਦਿੱਤੀ। ਉੱਥੇ ਵੀ ਕੋਈ ਵਕੀਲਾਂ ਨੇ, ਜਿਹੜੇ ਤੁਹਾਡੇ ਸਰਕਾਰ ਦੇ ਵਕੀਲ ਪੇਸ਼ ਹੋਣੇ ਚਾਹੀਦੇ ਸੀ, ਉਹਨਾਂ ਵਕੀਲਾਂ ਨੇ ਬਹਿਸ ਹੀ ਬੜੀ ਕਮਜ਼ੋਰ ਕੀਤੀ। ਹੁਣ ਜਿਹੜਾ ਰੀਸੈਂਟ ਸਾਢੇ ਤਿੰਨ ਸਾਲ ਤੋਂ ਬਾਅਦ ਹੁਣ ਜਿਹੜਾ Bikram Majithia ਦੇ ਉੱਤੇ ਕੇਸ ਦਰਜ ਕੀਤਾ ਸੀ, ਜੇ ਤੇ ਉਸੇ ਕੇਸ ਨੂੰ ਪਰਸਿਊ ਕਰਦੇ, ਐਨਡੀਪੀਐਸ ਐਕਟ ਨੂੰ, ਕਿਸੇ ਬੰਨੇ ਲੱਗ ਜਾਂਦਾ। ਹੁਣ ਤੁਸੀਂ ਕੇਸ ਕਰ ਦਿੱਤਾ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ, ਉਹਦੇ ਵੱਲ ਕੱਢ ਦਿੱਤਾ ਪੰਜ ਸੌ ਚਾਲੀ ਕਰੋੜ। ਉਹ ਤੁਸੀਂ ਕਹਿ ਦਿੱਤਾ ਇਹ ਜਿਹੜੀ ਹੈ ਇਹ ਇਹ ਜਿਹੜੇ ਪੈਸੇ ਕੱਢੇ ਨੇ, ਉਹ ਤੁਸੀਂ ਡਿਸਪ੍ਰੋਪੋਰਸ਼ਨੇਟ ਅਸੈਟਸ ਦਾ ਕੇਸ ਜੇ ਐਨਡੀਪੀਐਸ ਐਨਡੀਪੀਐਸ ਐਕਟ ਦੇ ਥੱਲੇ ਲੈ ਕੇ ਆਂਦੇ ਤੇ ਕਿਸੇ ਬੰਨੇ ਲੱਗ ਜਾਣਾ ਸੀ।
ਠੀਕ,
ਦੋਨੋਂ ਪਾਸੇ ਅਸੀਂ ਕੇਸ ਉਹਦਾ ਕਮਜ਼ੋਰ ਕੀਤਾ ਜੀ। ਤੋ ਇਸ ਗੱਲ ਕਾਰਨ ਮੈਂ ਸਰਕਾਰ ਨੂੰ ਇੰਨਾ ਹੀ ਕਹਿਣਾ ਚਾਹੁੰਦਾ ਕਿ ਆਪਣਾ ਜਿਹੜਾ ਨੈਕਸਸ ਹੈ ਪੁਲਿਸ ਦਾ ਤੇ ਗੈਂਗਸਟਰਸ ਦਾ, ਜਿਹੜਾ ਨੈਕਸਸ ਹੈ between drug dealers and police ਦਾ ਜਿਹੜਾ, ਇਹਨੂੰ ਤੋੜਨ ਦੀ ਅੱਜ ਵੱਡੀ ਲੋੜ ਹੈ। ਸਾਡੀਆਂ ਸਰਕਾਰਾਂ ਆ ਜਾਣ, ਚਲੀਆਂ ਜਾਣ, ਇਹ ਪੱਕੇ ਤੌਰ ਇੱਥੇ ਬੈਠੇ ਨੇ। ਅੱਜ ਕਿਸੇ ਵੀ ਤੁਸੀਂ ਥੱਲੜੇ, ਅਸੀਂ ਆਪਣੇ ਹਲਕਿਆਂ ਜਾਂਦੇ ਹਾਂ ਸਰ, ਤੁਹਾਡੀ ਇਹ ਮੁਹਿੰਮ ਚੱਲੀ ਹੈ, ਮੋਸਟ welcome, ਬਹੁਤ ਅੱਛੀ ਗੱਲ, ਚੱਲਣੀ ਚਾਹੀਦੀ, ਬਟ ਇਹਦਾ ਕੋਈ ਵੱਡਾ ਅਸਰ ਨਹੀਂ ਹੋ ਰਿਹਾ।
Thank you.
ਇਹਦਾ ਕੋਈ ਵੱਡਾ ਅਸਰ ਨਹੀਂ ਹੋ ਰਿਹਾ। ਡਰੱਗ ਉਸ ਤਰ੍ਹਾਂ ਹੀ ਅਵੇਲੇਬਲ, ਜਿਸ ਤਰ੍ਹਾਂ ਪਹਿਲੇ ਅਵੇਲੇਬਲ ਸੀ ਉਸ ਤਰ੍ਹਾਂ ਹੀ ਅਵੇਲੇਬਲ, ਕੋਈ ਉਹਦੇ 'ਚ ਫਰਕ ਨਹੀਂ ਹੈ। ਆਪਾਂ ਭਾਵੇਂ ਜਿੰਨਾ ਮਰਜ਼ੀ ਪਰਸੈਪਸ਼ਨਲ ਇਹਨੂੰ ਆਪਾਂ ਲੋਕਾਂ ਨੂੰ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਕਿ ਜੀ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਬਟ ਥੱਲੇ ਕੋਈ ਇਹਦਾ ਗਰਾਊਂਡ ਦੇ ਉੱਤੇ ਕੋਈ ਫਰਕ ਨਹੀਂ ਹੈ।
ਠੀਕ, thank ਠੀਕ ਹੈ ਬਾਜਵਾ, thank you, ਤੁਹਾਡੀ ਗੱਲ ਆ,
ਸੋ ਮੇਰਾ ਕਹਿਣ ਦਾ ਮਕਸਦ ਇੰਨਾ, ਇਹ ਪੁਲਿਸ ਦਾ ਇਹ ਗੈਂਗਸਟਰਸ ਦੇ ਨਾਲ ਸਰ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਹੈ।
Thank you. Aman Arora ji.